ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੈਪੀ ਲੋਹੜੀ ਮੇਰੇ ਵੱਲੋਂ ਸਾਰਿਆਂ ਨੂੰ। ਬਹੁਤ ਜ਼ਿਆਦਾ ਲੋਹੜੀ ਤੇ ਮਕਰ ਸੰਕ੍ਰਾਂਤੀ ਦੀਆਂ ਲੱਖ ਲੱਖ ਮੁਬਾਰਕਾਂ ਜੀ ਤੁਹਾਨੂੰ ਸਾਰਿਆਂ ਨੂੰ। ਸਭ ਤੋਂ ਪਹਿਲਾਂ ਅੱਜ ਮੈਂ ਮੇਰੀ ਆਊਟਫਿਟ ਦਿਖਾਵਾਂਗੀ, ਹੈਂਡ ਵਰਕ ਦਾ ਸੂਟ ਜੋ ਆਪਣਾ ਰੈਡੀ ਹੋਇਆਗਾ, ਬਹੁਤ ਹੀ ਪਿਆਰਾ ਜਿਹਾ ਰਾਅ ਸਿਲਕ ਦੇ ਉੱਤੇ। ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜਾਣੇ ਆ, ਤੁਸੀਂ ਆਪਣੀ ਚੁਆਇਸ ਅਕੋਰਡਿੰਗ। ਨੈਕ ਦੇ ਉੱਤੇ ਐਦਾਂ ਐਦਾਂ ਹੀ ਬੁੱਟੀ ਤੇ ਇਹ ਚੀਜ਼ ਆਪਾਂ ਨੇ ਸਲੀਵਸ ਤੇ। ਠੰਡ ਹੋ ਰਹੀ ਹੈ ਜੀ, ਮੈਂ ਤਾਂ ਨਹੀਂ ਚੇਂਜ ਦਿਖਾ ਸਕਦੀ ਤੁਹਾਨੂੰ। ਤੇ ਦੁਪੱਟਾ ਆਪਾਂ ਨੇ ਬੜਾ ਪਿਆਰਾ ਜਿਹਾ ਰੈਡੀ ਕੀਤਾ ਹੈਗਾ, ਐਦਾਂ ਦੁਪੱਟਾ ਰੈਡੀ ਕੀਤਾ ਹੈਗਾ ਐਦਾਂ ਆਪਾਂ ਨੇ। ਬਹੁਤ ਹੀ ਸੋਹਣਾ ਜਿਹਾ ਸੂਟ ਰੈਡੀ ਹੋਇਆ ਹੈਗਾ, ਬਹੁਤ ਪਿਆਰਾ। ਤੇ ਤੁਸੀਂ ਵੀ ਸਾਡੇ ਕੋਲੋਂ ਐਦਾਂ ਦੇ ਸੂਟ ਹੈਂਡ ਵਰਕ ਦੇ ਰੈਡੀ ਕਰਵਾ ਸਕਦੇ ਹੋਗੇ। ਤੇ ਅੱਜ ਦੀ ਵੀਡੀਓ ਦਿਖਾ ਰਹੇ ਹਾਂਗੇ। ਦੋ ਤਿੰਨ ਕੱਲ ਵੀਡੀਓ ਅਪਲੋਡ ਨਹੀਂ ਹੋਈ ਹੈਗੀ ਜੀ, ਅਸੀਂ ਤਾਂ ਪਾ ਦਿੱਤੀ ਸੀ ਬਟ ਅਪਲੋਡ ਨਹੀਂ ਹੋਈ ਹੈਗੀ, ਇਸ ਕਰਕੇ ਅਸੀਂ ਅੱਜ। ਐਂਡ ਆਪਾਂ ਅੱਜ ਦੀ ਜਿਹੜੀ ਕਲੈਕਸ਼ਨ ਹੈ ਬਹੁਤ ਹੀ ਜ਼ਿਆਦਾ ਘੈਂਟ ਹੈ। ਬਰਾਸ਼ੋ ਦੇ ਸੂਟ ਮੈਂ ਤੁਹਾਨੂੰ ਦਿਖਾ ਰਹੀ ਹਾਂ, ਬਹੁਤ ਸੋਹਣੇ ਸੂਟ ਨੇ ਜੀ ਬਰਾਸ਼ੋ ਦੇ। ਬਹੁਤ ਪਿਆਰਾ ਜਿਹਾ ਸਟੱਫ ਹੈਗਾ, ਵੈਲਵਟ ਬਰਾਸ਼ੋ ਦੇ ਸੂਟ ਰਹਿਣ ਵਾਲੇ ਨੇਗੇ। ਬਹੁਤ ਸੋਹਣੀ, ਬਹੁਤ ਪਿਆਰੀ ਜੀ ਕਲੈਕਸ਼ਨ ਹੈ ਜੀ, ਬਹੁਤ ਸੋਹਣੇ ਸੂਟ ਨੇਗੇ। ਬਹੁਤ ਪਿਆਰਾ ਜਿਹਾ ਜਿਹੜਾ ਇਹ ਹੈਗਾ ਬੋਟਲ ਗ੍ਰੀਨ ਸ਼ੇਡ। ਇਹਨਾਂ ਨਾਲ ਤੁਸੀਂ ਕਰੇਪ ਦੀਆਂ ਬਾਟਮ ਲਗਵਾਉਣੀ ਨੇ, ਡਾਈ ਕਰਵਾ ਕੇ ਦੇਵਾਂਗੇ, ਕੱਲੀ ਸ਼ਰਟ ਲੈ ਸਕਦੇ ਹੋ। ਵੈਸੇ ਵਾਈਟ ਦੀਆਂ ਬਾਟਮਾਂ ਨਾਲ ਜ਼ਿਆਦਾ ਟ੍ਰੈਂਡਿੰਗ 'ਚ ਹੋ ਰਹੇ ਨੇਗੇ। ਇੱਕ ਆਪਣੇ ਕੋਲੇ ਨਾ ਵਾਈਟ ਦੇ ਵਿੱਚ ਐਦਾਂ ਦੀ ਚੀਜ਼ਾਂ ਵੀ ਆਈਆਂ ਨੇਗੀਆਂ। ਦੇਖੋ, ਇੰਨਾ ਕੁ ਜ਼ਿਆਦਾ ਬਹੁਤ ਜ਼ਿਆਦਾ ਸੋਹਣਾ ਸਟੱਫ ਐਂਡ ਬਹੁਤ ਹੀ ਜ਼ਿਆਦਾ ਸੁਪੀਰੀਅਰ ਜਿਹੀਆਂ ਚੀਜ਼ਾਂ ਹੈਗੀਆਂ ਨੇ, ਲੇਟੈਸਟ ਜੀਆਂ। ਤੇ ਆਹ ਚੀਜ਼ ਹੈ, ਐਦਾਂ ਤੁਸੀਂ ਚੈੱਕ ਕਰੋ, ਇਹਦੇ 'ਚ ਕਾਫੀ ਡਿਜ਼ਾਈਨ ਮਿਲ ਜਾਣੇ ਹੈ, ਡਿਜ਼ਾਈਨ ਕਾਫੀ ਮਿਲ ਜਾਣੇ ਹੈ। ਬਹੁਤ ਸੋਹਣੀਆਂ ਚੀਜ਼ਾਂ ਨੇਗੀਆਂ ਇਹ। ਤੇ ਐਦਾਂ ਦੀਆਂ ਬਾਟਮਾਂ ਵੀ ਤੁਸੀਂ ਲਗਵਾ ਸਕਦੇ ਹੋਗੇ। ਤੇ ਪਲੇਨ ਵੈਲਵਟ ਆਪਣੇ ਕੋਲ ਅਵੇਲੇਬਲ ਹੈਗੀ ਹੈ। ਜੇ ਤੁਸੀਂ ਪਲੇਨ ਵੈਲਵਟ ਦੀ ਲਗਵਾਉਣਾ ਚਾਹੁੰਦੇ ਹੋ, ਮਾਈਕਰੋ ਵੈਲਵਟ, ਤਾਂ ਇਦਾਂ ਦੀ ਬਾਟਮ ਵੀ ਲਗਵਾ ਸਕਦੇ ਹੋਗੇ। ਠੀਕ ਹੈ ਜੀ, ਆਲ ਓਵਰ ਲੈਣਾ ਤਾਂ ਆਲ ਓਵਰ ਬਣਾ ਲਓ। ਬਹੁਤ ਸੋਹਣੀਆਂ ਚੀਜ਼ਾਂ ਨੇਗੀਆਂ। ਇਹਦੇ ਵਿੱਚ ਨੈਕਸਟ ਕਲਰ ਆ ਗਿਆ ਜੀ ਬਲੈਕ। ਬਲੈਕ ਬਹੁਤ ਸੋਹਣਾ ਆ ਗਿਆ। ਬਹੁਤ ਪਿਆਰੇ ਸੂਟ ਨੇ ਜੀ ਇਹ, ਬਹੁਤ ਸੋਹਣੀਆਂ ਚੀਜ਼ਾਂ ਨੇਗੀਆਂ, ਗ੍ਰੇਸਫੁਲ ਜੀਆਂ, ਬਹੁਤ ਸੋਹਣੇ ਨੇ। ਤੇ ਨੈਕਸਟ ਆ ਗਿਆ ਜੀ ਇਹਦੇ ਵਿੱਚ ਬਹੁਤ ਹੀ ਪਿਆਰਾ ਜਿਹਾ ਵਾਈਨ ਸ਼ੇਡ, ਸੋਹਣਾ ਨਵਾਂ ਜਿਹਾ ਕਲਰ ਹੈ, ਐਂਡ ਬਲੂ ਸ਼ੇਡ। ਇਹਦੇ ਵਿੱਚ ਸੂਟ ਤੁਹਾਨੂੰ ਮਿਲ ਜਾਣੇ ਨੇਗੇ ਕੁਆਂਟੀਟੀ ਦੇ ਵਿੱਚ, ਕਲਰ ਚਾਰ ਰਹਿਣ ਵਾਲੇ ਨੇਗੇ। ਤੇ ਇੱਕ ਮੈਂ ਤੁਹਾਨੂੰ ਇਹੀ ਦਿਖਾ ਚੁੱਕੀ ਹੈਗੀ, ਤੇ ਇੱਕ ਆਹ ਵਾਲਾ ਪ੍ਰਿੰਟ ਆਪਣੇ ਕੋਲ ਅਵੇਲੇਬਲ ਹੈਗਾਗਾ ਜਿਹਦੇ ਵਿੱਚ ਗੋਲਡਨ ਫੋਇਲਿੰਗ ਹੈ। ਹੁਣ ਭੈਣਾਂ ਦੀ ਡਿਮਾਂਡ ਹੋ ਗਈ ਸੀ ਫੋਇਲਿੰਗ ਤੋਂ ਹਟ ਕੇ ਕੁਛ, ਤੇ ਇਹ ਚੀਜ਼ਾਂ ਮੈਂ ਤੁਹਾਨੂੰ ਦਿਖਾ ਚੁੱਕੀ ਹਾਂ। ਇਹ ਮੈਂ ਤੁਹਾਨੂੰ ਇਹੀ ਦਿਖਾ ਰਹੀ ਹਾਂ ਕਿ ਇਹਦੇ ਵਿੱਚ ਵੈਸੇ ਤੁਹਾਨੂੰ ਵਾਈਟ ਦੇ ਵਿੱਚ ਸ਼ਾਇਦ ਨਾ ਪਤਾ ਚੱਲੇ, ਤਾਂ ਮੈਂ ਤੁਹਾਨੂੰ ਕਲੋਜ਼ ਤੋਂ ਦਿਖਾਵਾਂਗੀ ਇਹਦੇ ਪ੍ਰਿੰਟ। ਇਹ ਇਹਦੇ ਵਿੱਚ ਨਾ ਐਵੇਂ ਜ਼ੂਮ ਕਰਕੇ ਦਿਖਾ ਦਿਓ, ਐਦਾਂ ਬਹੁਤ ਸੋਹਣੀ ਅੰਬੀ ਬਣੀ ਹੋਈ ਹੈ। ਇਹ ਡਾਈਏਬਲ ਹੈ, ਤੁਸੀਂ ਡਾਈ ਕਰਵਾ ਸਕਦੇ ਹੋਗੇ। ਵਾਈਟ ਬਣਵਾਉਣਾ ਹੈ, ਵਾਈਟ ਬਣਵਾ ਸਕਦੇ ਹੋਗੇ। ਇਹਨਾਂ ਦੇ ਦੁਪੱਟੇ ਰੈਡੀ ਕਰਵਾ ਸਕਦੇ ਹੋਗੇ, ਆਲ ਓਵਰ ਸੂਟ ਬਣਵਾ ਸਕਦੇ ਹੋ, ਮੈਚਿੰਗ ਸੂਟ ਬਣਵਾ ਸਕਦੇ ਹੋਗੇ।
ਬਾਕੀ ਤਾਂ ਜੀ ਨਾ ਇਹ ਡਿਜ਼ਾਈਨ ਤੇ ਹੈ, ਇਹਨਾਂ ਨੂੰ ਕਿਵੇਂ ਡਿਜ਼ਾਈਨ ਬਣਾਉਣਾ ਹੈਗਾ ਆਪਾਂ ਨੇ। ਬਾਕੀ ਤੁਸੀਂ ਮੇਰੇ ਕੋਲੋਂ ਆਈਡੀਆਜ਼ ਲੈ ਸਕਦੇ ਹੋ, ਮੈਂ ਤੁਹਾਨੂੰ ਪਿਕਸ ਵਗੈਰਾ ਵੀ ਦਿਖਾ ਸਕਦੀ ਹਾਂ ਵੀ ਬਣਨੇ ਕਿਵੇਂ ਹੈ। ਲਓ ਜੀ, ਇਹਦੇ ਵਿੱਚ ਨਾ ਫਲਾਰ ਬਣੇ ਹੋਏ ਹੈ, ਬਹੁਤ ਪਿਆਰੇ ਜਿਹੇ ਫਲਾਰ, ਬਹੁਤ ਹੀ ਜ਼ਿਆਦਾ, ਬਹੁਤ ਜਿਹੜਾ ਇਹਦਾ ਵਰਕ ਹੈ ਨਾ, ਵੈਲਵਟ ਦਾ ਵਰਕ ਹੈ ਇਹਦੇ ਉੱਤੇ ਹੋਇਆ ਹੋਇਆ ਸਟੱਫ ਦੇ ਉੱਤੇ, ਇਹ ਬਹੁਤ ਜ਼ਿਆਦਾ ਸੋਹਣਾ ਹੈਗਾ, ਸੰਘਣਾ, ਬੜਾ ਪਿਆਰਾ ਜਿਹਾ। ਐਂਡ ਨੈਕਸਟ ਡਿਜ਼ਾਈਨ ਇਹਦੇ ਵਿੱਚ ਜਿਹੜਾ ਹੈਗਾ ਹੈਗਾ ਉਹ ਇਹ ਵਾਲਾ ਰਹਿਣ ਵਾਲਾ ਹੈ ਜੀ। ਸਾਰੇ ਡਿਜ਼ਾਈਨ ਲੇਟੈਸਟ ਨੇਗੇ, ਬਿਲਕੁਲ ਲੇਟੈਸਟ ਜਿਹੀਆਂ ਚੀਜ਼ਾਂ ਨੇ ਜੀ, ਬਹੁਤ ਸੋਹਣੀਆਂ, ਸਾਰੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈਗੇ ਨੇਗੇ। ਤੇ ਇੱਕ ਡਿਜ਼ਾਈਨ ਇਹ ਵਾਲਾ ਆ ਗਿਆ ਜੀ, ਬਹੁਤ ਪਿਆਰਾ, ਬਹੁਤ ਸੋਹਣੀ ਕਲੈਕਸ਼ਨ ਹੈਗੀ ਹੈ। ਐਂਡ ਇੱਕ ਅੰਬੀ ਵਾਲੀ ਹੈਗੀ ਹੈ ਜੀ, ਇਹ ਵੀ ਬਹੁਤ ਸੋਹਣਾ ਹੈਗਾ, ਬਹੁਤ ਸੋਹਣਾ ਡਿਜ਼ਾਈਨ ਹੈ। ਐਂਡ ਨੈਕਸਟ ਜਿਹੜਾ ਹੈਗਾ ਹੈਗਾ ਇਹ ਛੋਟੀ ਅੰਬੀ ਦੇ ਵਿੱਚ ਹੈ। ਇਹਦੇ ਵਿੱਚ ਇੱਕੋ ਹੀ ਸੂਟ ਰਹਿ ਗਿਆ ਆਪਣੇ ਕੋਲ ਛੋਟੀ ਅੰਬੀ ਦੇ। ਕੱਲ੍ਹ ਇੰਸਟਾਗ੍ਰਾਮ ਤੇ ਅਪਲੋਡ ਕਰਤੇ ਸੀਗੇ, ਇਸ ਕਰਕੇ ਉੱਥੇ ਸੋਲਡ ਹੋ ਗਏ ਸੀਗੇ, ਕਾਫੀ ਸਾਰਿਆਂ 'ਚ ਹੀ ਹੋਏ ਸੀਗੇ, ਬਟ ਛੋਟੀ ਅੰਬੀ ਦੇ ਵਿੱਚ ਲਾਸਟ ਪੀਸ ਹੈਗਾ ਆਪਣੇ ਕੋਲੇ। ਇਹ ਵਾਲੇ ਸੂਟ ਆਪਣੇ ਕੋਲੇ ਅਵੇਲੇਬਲ ਵਾਲਾ ਹੈ ਜੀ, ਚਾਹੇ ਤੁਸੀਂ ਪ੍ਰਿੰਟ ਵਾਲੀ ਲਓ, ਬੇਸ਼ੱਕ ਇਹ ਲਓ, ਗਿਆਰਾਂ ਸੌ ਰੁਪਏ ਪ੍ਰਾਈਸ ਰਹੂਗਾ ਜੀ ਇਹਨਾਂ ਦਾ ਤੇ ਸ਼ਿਪਿੰਗ ਐਕਸਟਰਾ ਰਹੂਗੀ। ਇਹਨਾਂ ਨੂੰ ਤੁਸੀਂ ਵਰਕ ਵਗੈਰਾ ਕਰਵਾ ਕੇ ਵੀ ਪਾ ਸਕਦੇ ਹੋਗੇ। ਮੈਂ ਤੁਹਾਨੂੰ ਵਰਕ ਹੋਇਆ ਦਿਖਾ ਦਿੰਨੀ ਹੈਗੀ ਸੂਟ ਕਿ ਤੁਸੀਂ ਕਿੱਦਾਂ ਬਣਵਾ ਸਕਦੇ ਹੋਗੇ। ਇਹਨਾਂ ਨੂੰ ਡਾਈ ਕਰਵਾ ਕੇ ਵਰਕ ਵਾਲਾ ਸੂਟ ਬਣਵਾ ਸਕਦੇ ਹੋ, ਵੈਸੇ ਬਣਵਾ ਸਕਦੇ ਹੋਗੇ। ਜਿੱਦਾਂ ਆਪਣਾ ਇਹ ਕਸਟਮਰ ਦਾ ਸੂਟ ਹੈ, ਰੈਡੀ ਹੋਇਆ ਹੈਗਾ, ਬਹੁਤ ਸੋਹਣਾ, ਐਦਾਂ ਵੀ ਤੁਸੀਂ ਵਰਕ ਕਰਵਾ ਸਕਦੇ ਹੋਗੇ। ਵਰਕ ਇਹ ਨਹੀਂ ਜੀ ਵੀ ਆਪਣਾ ਇਹ ਤਾਂ ਚਲੋ ਵਾਇਰਲ ਚਲਿਆ ਗਿਆ ਸੀਗਾ ਡਿਜ਼ਾਈਨ, ਤਾਂ ਕਰਕੇ ਇਹ ਚੀਜ਼ ਜ਼ਿਆਦਾ ਡਿਮਾਂਡ ਤੇ ਹੋ ਰਹੀ ਹੈ। ਤੁਸੀਂ ਵੈਸੇ ਸਾਡੇ ਤੇ ਛੱਡ ਕੇ ਹੋਰ ਵਰਕ ਵੀ ਕਰਵਾ ਸਕਦੇ ਹੋਗੇ, ਹੋਰ ਵਰਕ ਵੀ ਕਰਵਾ ਸਕਦੇ ਹੋ, ਤੁਸੀਂ ਆਪਣਾ ਡਿਜ਼ਾਈਨ ਵੀ ਭੇਜ ਸਕਦੇ ਹੋਗੇ। ਬਹੁਤ ਸੋਹਣੇ ਸੂਟ ਰੈਡੀ ਹੁੰਦੇ ਨੇਗੇ, ਇਹਨਾਂ ਦੇ ਨਾਲ ਵਿਦ ਦੁਪੱਟਾ ਵੀ ਤੁਸੀਂ ਕਰਵਾ ਸਕਦੇ ਹੋਗੇ। ਬਾਕੀ ਇੱਕ ਵੀਡੀਓ ਹੋਰ ਵਾਇਰਲ ਹੋਈ ਹੋਈ ਹੈ ਕਿ ਤੇ ਉਹ ਵੀ ਤੁਸੀਂ ਬਹੁਤ ਜ਼ਿਆਦਾ ਉੱਦਾਂ ਦਾ ਡਿਜ਼ਾਈਨ ਇਹ ਸੂਟਾਂ ਦੇ ਵਿੱਚ ਬਣਵਾ ਸਕਦੇ ਹੋਗੇ। ਤੇ ਨੈਕਸਟ ਜੋ ਬਰਾਸ਼ੋ ਦਾ ਮੈਂ ਤੁਹਾਨੂੰ ਦਿਖਾ ਰਹੀ ਹਾਂ ਜੀ, ਇੱਧਰ ਦੀ ਫੜਾਓ ਮਧੂ ਬੇਟਾ, ਇੱਧਰ ਦੀ ਆਓ, ਆਹ ਵਾਲੇ ਸਾਰੇ ਫੜਾਈ ਚੱਲੋ। ਹਾਂ ਹਾਂ ਹਾਂ, ਸਾਰੇ ਸਾਰੇ ਫੜਾਈ ਚੱਲੋ।
ਇੱਕ ਇੱਕ ਕਰਕੇ।
ਤੇ ਇੱਕ ਮੈਨੂੰ ਇਹ ਚੀਜ਼, ਹਾਂ ਦੇਖੋ, ਜਿੱਦਾਂ ਵਾਈਟ ਲੈ ਕੇ ਬਾਟਮ ਤੁਸੀਂ ਇੱਦਾਂ ਦੀਆਂ ਚੀਜ਼ਾਂ ਲੈ ਸਕਦੇ ਹੋਗੇ। ਕਲਮਕਾਰੀ ਦਾ ਪ੍ਰਿੰਟ ਹੈਗਾ ਬਰਾਸ਼ੋ ਦੇ ਵਿੱਚ, ਕਿਉਂਕਿ ਜਿਹੜੀ ਚੀਜ਼ ਜਿੰਨਾ ਮੈਨੂੰ ਇਹ ਲੱਗਦਾ ਹੈਗਾ ਇਹ ਸੂਟਾਂ ਨੂੰ ਪਿਆਰ ਦਿੱਤਾ ਭੈਣਾਂ ਨੇ, ਕਿਸੇ ਸੂਟ ਨੂੰ ਪਿਆਰ ਨਹੀਂ ਦਿੱਤਾ ਹੋਣਾ। ਦੋ ਹਜ਼ਾਰ ਪੱਚੀ ਛੱਬੀ ਦਾ ਸਭ ਤੋਂ ਲੇਟੈਸਟ ਫੈਬਰਿਕ ਰਿਹਾ, ਸਭ ਤੋਂ ਵੱਧ ਵਿਕਣ ਵਾਲਾ ਹਰ ਇੱਕ ਸਟੋਰ ਤੋਂ, ਬਹੁਤ ਜ਼ਿਆਦਾ ਬਹੁਤ ਪਿਆਰਾ। ਇਹਦੇ ਵਿੱਚ ਡਾਰਕ ਗ੍ਰੀਨ ਕਲਰ ਹੈਗੇਗਾ ਤੇ ਇੱਕ ਇਹਦੇ ਵਿੱਚ ਬਲੂ ਸ਼ੇਡ ਹੈਗੇ, ਬਹੁਤ ਸੋਹਣੇ ਨੇ ਕਲਮਕਾਰੀ ਦੇ। ਮੇਰਾ ਆਪਣਾ ਸੂਟ ਇਹਨਾਂ ਦੇ ਵਿੱਚ ਰੈਡੀ ਹੋਏਗਾ ਬਲੈਕ ਕਲਰ ਦਾ, ਹੋ ਸਕਦਾ ਕਿ ਅਸੀਂ ਤੁਹਾਨੂੰ ਪਾ ਕੇ ਸ਼ੂਟ ਕਰਕੇ ਦਿਖਾ ਦਈਏ, ਜਲਦੀ ਦਿਖਾਵਾਂਗੇ, ਹੋ ਸਕਦਾ ਅੱਜ ਹੀ ਦਿਖਾ ਦਈਏ। ਤੇ ਬਹੁਤ ਸੋਹਣਾ ਜਿਹੜਾ ਸੂਟ ਰੈਡੀ ਹੋਏਗਾ ਤੇ ਬਹੁਤ ਸੋਹਣਾ ਕਲਰ। ਜੇ ਇਹਨਾਂ ਤੇ ਵਰਕ ਕਰਵਾ ਕੇ ਕਲਰ ਕੰਟਰਾਸਟ ਕਰਵਾ ਸਕਦੇ ਹੋ ਤੁਸੀਂ। ਗ੍ਰੀਨ ਆ ਗਿਆ ਜੀ ਐਂਡ ਇਹਦੇ ਵਿੱਚ ਪੀਕੌਕ ਸ਼ੇਡ ਆ ਗਿਆ ਜੀ। ਐਂਡ ਇੱਕ ਡਿਜ਼ਾਈਨ ਇਹ ਵਾਲਾ ਆ ਰਿਹਾ ਜੀ ਬਰਾਸ਼ੋ ਦਾ ਨਿਊ ਡਿਜ਼ਾਈਨ, ਬਹੁਤ ਸੋਹਣਾ। ਇਹਦੇ ਵੀ ਦਿਖਾ ਦਿਓ ਕਲਰ ਬੇਟਾ। ਇਹਦੇ ਇਹਦੇ ਉੱਤੇ ਵੀ ਬਹੁਤ ਸੋਹਣਾ ਬਰਾਸ਼ੋ ਦਾ ਪ੍ਰਿੰਟ, ਜਾਂ ਇਹਨੂੰ ਵਰਕ ਕਹਿ ਸਕਦੇ ਹਾਂ, ਬਰਾਸ਼ੋ ਦਾ ਪ੍ਰਿੰਟ ਹੋਇਆ ਹੋਇਆ ਹੈ, ਬਹੁਤ ਸੋਹਣਾ ਹੈਗਾ। ਗ੍ਰੇ ਕਲਰ ਦੀ ਇਹਦੇ ਵਿੱਚ ਸ਼ੇਡਿੰਗ ਹੈ। ਤੁਸੀਂ ਨਾ ਜਿੱਦਾਂ ਇਹਦੇ ਨਾਲ ਕੰਟਰਾਸਟ ਕਰਵਾ ਕੇ ਜਿਹੜਾ ਦੁਪੱਟਾ ਰੈਡੀ ਹੋਊਗਾ, ਉਹਦੇ ਉੱਤੇ ਸਿਲਵਰ ਕਲਰ ਦਾ ਕਰਵਾਉਂਗੇ। ਇੱਕ ਨਵੀਂ ਜਿਹੀ ਕਲੈਕਸ਼ਨ, ਗੋਲਡਨ ਆਪਣਾ ਚੱਲਦਾ ਆ ਰਿਹਾ ਕਾਫੀ ਸਾਲਾਂ ਤੋਂ, ਜੇ ਸਿਲਵਰ ਦੇ ਵਿੱਚ ਆਪਾਂ ਇਹਦੇ ਵਿੱਚ ਕੁਝ ਕਰਾਂਗੇ, ਯੂਨੀਕ ਜਿਹੀ ਕਲੈਕਸ਼ਨ ਬਣੂਗੀ ਇਹ। ਐਂਡ ਨੈਕਸਟ ਹੈਗਾ ਜਿਹੜਾ ਨੈਕਸਟ ਕਲਰ ਇਹਦੇ ਵਿੱਚ ਇਹ ਵਾਲਾ ਆ ਗਿਆ ਜੀ। ਇਹ ਤਾਂ ਦੂਜਾ, ਇਹਦੇ ਵਿੱਚ ਡਾਰਕ, ਇਹ ਲਾਸਟ ਪੀਸ ਇਹਦਾ ਰਿਹਾ ਹੋਇਆ ਹੈਗਾ। ਜਿਹੜੇ ਲਾਸਟ ਲਾਸਟ ਨੇ, ਇੱਕ ਸ਼ਰਟ ਦਾ ਪੀਸ ਹੈ ਜੀ, ਇਹ ਸ਼ਰਟ ਦਾ ਪੀਸ ਹੈ ਤੇ ਇਹ ਵਾਲਾ ਤਾਂ ਕਾਫੀ ਟ੍ਰੈਂਡਿੰਗ ਦੇ ਵਿੱਚ ਗਿਆ ਹੈਗਾ। ਇਹਦੇ ਵਿੱਚ ਮਿਲ ਜਾਣਗੇ ਤੁਹਾਨੂੰ। ਆਲ ਓਵਰ ਸੂਟ ਬਣਾਓ, ਮੈਚਿੰਗ ਸੂਟ ਬਣਾਓ, ਬਹੁਤ ਸੋਹਣੀਆਂ ਚੀਜ਼ਾਂ ਨੇਗੀਆਂ। ਇੱਕ ਇਹ ਵੀ ਬੜਾ ਪਿਆਰਾ ਜਿਹਾ ਸ਼ੇਡ ਹੈਗਾ, ਬਹੁਤ ਸੋਹਣਾ ਸ਼ੇਡ ਹੈ ਇਹ ਵੀ, ਇਹ ਮੈਨੂੰ ਬਹੁਤ ਸੋਹਣਾ ਲੱਗਿਆ ਸੀ ਸ਼ੇਡ ਇਹਦਾ। ਸਾਰੇ ਸ਼ੇਡ ਬਹੁਤ ਅੱਛੇ ਨੇਗੇ। ਇਹਦੇ ਵਿੱਚ ਜਿਵੇਂ ਤੁਸੀਂ ਡਾਰਕ ਬਾਟਮ ਨਾਲ ਜਾ ਸਕਦੇ ਹੋ, ਵੈਲਵਟ ਦੀ ਬਾਟਮ ਨਾਲ ਜਾ ਸਕਦੇ ਹੋ, ਵਾਈਟ ਨਾਲ ਜਾ ਸਕਦੇ ਹੋਗੇ। ਜੇ ਡਾਰਕ ਇਸ ਕਲਰ ਦੀ ਬਣਵਾਉਣੀ ਹੈ ਵੈਲਵਟ ਦੀ, ਇਹਦੀ ਡਾਈ ਕਰਵਾ ਕੇ ਬਣਵਾ ਸਕਦੇ ਹੋਗੇ ਤੁਸੀਂ, ਐਦਾਂ ਸੂਟ ਰੈਡੀ ਕਰਵਾ ਸਕਦੇ ਹੋਗੇ। ਐਂਡ ਇੱਕ ਇਹ ਵਾਲਾ ਰਹਿ ਗਿਆ ਜੀ, ਇਹ ਵਾਲਾ ਸ਼ੇਡ ਹੈ। ਇਹਦੇ ਚ ਪੈਰਟ ਤੇ ਆਈਸ ਬਲੂ ਜਿਹਾ ਸ਼ੇਡ ਹੈਗਾ, ਬਹੁਤ ਸੋਹਣਾ ice blue and parrot the combination ਹੈਗਾ ਗਾ। ਸਾਰੇ ਸ਼ਰਟ ਪੀਸ ਜਿਹੜੇ ਇਹ ਗਿਆਰਾਂ ਸੌ ਰੁਪਏ ਦੇ ਰਹਿਣ ਵਾਲੇ ਹੈਗੇ ਆ ਜੀ। ਪੂਰਾ ਸੂਟ ਆਲ ਓਵਰ ਬਾਈ ਸੌ ਰੁਪਏ ਦਾ ਹੈਗਾ। ਬਾਕੀ ਦੁਪੱਟਾ ਵਗੈਰਾ ਕਰਵਾਉਣਾ, ਸਟਿਚਿੰਗ ਕਰਵਾਉਣਾ ਹੈਗਾ ਤਾਂ ਤੁਹਾਨੂੰ ਟਾਈਮ ਦੇਣਾ ਪਊਗਾ, ਟਾਈਮ ਦੇਣਾ ਪਊਗਾ ਤੇ ਤੁਸੀਂ ਡੀਐਮ ਕਰ ਸਕਦੇ ਹੋ ਸਾਨੂੰ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ ਤੇ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋਗੇ। ਧੰਨਵਾਦ ਹੈ ਜੀ ਤੁਹਾਡਾ ਵੀਡੀਓ ਨੂੰ ਵਾਚ ਕਰਨ ਦੇ ਲਈ, ਟਾਈਮ ਦੇਣ ਦੇ ਲਈ। ਮੇਰੇ ਵੱਲੋਂ ਸਾਰਿਆਂ ਨੂੰ ਹੈਪੀ ਲੋਹੜੀ। ਤੇ ਨੈਕਸਟ ਭੈਣਾਂ ਵੇਟ ਦੇ ਵਿੱਚ ਹੋਣਗੀਆਂ ਕਿ ਅੱਜ ਦਾ ਆਪਾਂ ਜਿਹੜਾ ਕੱਢਾਂਗੇ ਪ੍ਰਾਈਜ਼ ਹੈ, ਹਨਾ, ਡਰਾ, ਜੋ ਆਪਾਂ ਲੱਕੀ ਡਰਾ ਕੱਢਣਾ ਹੁੰਦਾ ਹੈਗਾ, ਸ਼ਾਮ ਨੂੰ ਕੱਢਾਂਗੇ ਜੀ ਜ਼ਰੂਰ। ਹਜੇ ਥੋੜਾ ਟਾਈਮ ਦੀ ਕਮੀ ਹੈਗੀ ਹੈ, ਸ਼ਾਮ ਨੂੰ ਕੱਢਾਂਗੇ ਤਾਂ ਤੁਹਾਨੂੰ ਜ਼ਰੂਰ ਵੀਡੀਓ ਸ਼ਾਰਟ ਕਲਿੱਪ ਬਣਾ ਕੇ ਪਾਵਾਂਗੇ। Thank you.